ਪ੍ਰੀਤ ਤੇ ਪ੍ਰੇਮ ਕਾਹਦੇ ਨਾਲ ਹੈ? ਬੱਚੇ ਨਾਲ, ਘਰ ਵਾਲੀ ਨਾਲ, ਮਾਂ ਪਿਓ ਨਾਲ। ਰਸ ਆਉਂਦਾ ਉਹਨਾਂ ਨੂੰ ਮਿਲ ਕੇ। ਜਿਹਦੇ ਨਾਲ ਪ੍ਰੀਤ ਪ੍ਰੇਮ ਪ੍ਰੀਤ ਹੋਵੇ, ਉਹਨੂੰ ਮਿਲ ਕੇ ਰਸ ਆਉਂਦਾ। ਜਿਸ ਨੂੰ ਵੀ ਤੁਹਾਡਾ ਪਿਆਰ ਹੈ, ਉਹਨੂੰ ਮਿਲ ਕੇ ਰਸ ਆਉਂਦਾ। ਪਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ, ਸ਼ੁਕਰ ਹੈ ਪ੍ਰਮਾਤਮਾ ਤੇਰਾ, ਮੈਂ ਤੈਨੂੰ ਜਰਰੇ ਜਰਰੇ ਵਿੱਚ ਵੇਖਦਾ, ਹਰ ਚੀਜ਼ ਵਿੱਚ ਵਸਿਆ ਵੇਖਦਾ, ਹੁਣ ਮੈਨੂੰ ਹਰ ਥਾਂ ਤੇ ਹੀ ਰਸ ਆਉਂਦਾ। ਤੁਸੀਂ ਰਸ ਲੈਣ ਵਾਲੀ ਕਿੰਨੀ ਛੋਟੀ ਜਿਹੀ ਚੀਜ਼ ਬਣਾਈ ਹੋਈ ਹੈ। ਇੱਧਰ ਸੁਣਿਓ ਧਿਆਨ ਨਾਲ, ਪਕੜਿਓ ਗੱਲ। ਰਸ ਲੈਣ ਵਾਲੀ ਕਿੰਨੀ ਛੋਟੀ ਜਿਹੀ ਚੀਜ਼ ਬਣਾਈ ਹੈ। ਵੇਖੋ, ਮੈਂ ਪੁੱਤ ਨੂੰ ਮਿਲਦਾ, ਮੈਨੂੰ ਰਸ ਆਉਂਦਾ। ਕਿੱਡੀ ਲਿਮਟ ਕਰ ਲਈ ਆਪਣੇ ਰਸ ਦੀ ਵੀ ਇੱਥੋਂ ਹੀ ਰਸ ਆਉਂਦਾ। ਧੀ ਨੂੰ ਵੇਖਦਾ ਮੈਨੂੰ ਰਸ ਆਉਂਦਾ, ਪੋਤੇ ਨੂੰ ਵੇਖਦਾ ਮੈਨੂੰ ਰਸ ਆਉਂਦਾ, ਪੋਤਾ ਹੋ ਜੇ ਮੈਨੂੰ ਰਸ ਆਵੇ, ਮੈਨੂੰ ਧੀ ਪੋਤੀ ਮਿਲ ਜੇ ਮੈਨੂੰ ਰਸ ਆਵੇ। ਲੈ ਇੰਨੀ ਕੁ ਚੀਜ਼ ਨੂੰ ਰਸ ਬਣਾ ਲਿਆ। ਕਦੇ ਤੁਰ ਗਿਆ ਰਸ ਤੁਰ ਗਿਆ, ਕਦੇ ਆ ਗਿਆ ਰਸ ਆ ਗਿਆ, ਤੈਨੂੰ ਬੁਲਾ ਲਿਆ ਰਸ ਆ ਗਿਆ, ਤੈਨੂੰ ਬੁਲਾਇਆ ਨਹੀਂ ਰਸ ਚਲਿਆ ਗਿਆ। ਹੁਣ ਤੇਰਾ ਰਸ ਕੈਨੇਡਾ ਚਲਿਆ ਗਿਆ, ਪੋਤਾ ਕੈਨੇਡਾ ਤੁਰ ਗਿਆ, ਹੁਣ ਤੇਰਾ ਰਸ ਵੀ ਕੈਨੇਡਾ ਤੁਰ ਗਿਆ। ਹੁਣ ਫੋਨ ਦੀ ਵੇਟ ਕਰੀ ਜਾ, ਪੋਤਿਆ ਫੋਨ ਕਰ ਓਏ, ਫੋਨ ਆ ਗਿਆ ਰਸ ਆ ਗਿਆ, ਫੋਨ ਫੇਰ ਨਹੀਂ ਆਇਆ ਰਸ ਫੇਰ ਨਹੀਂ ਆਇਆ। ਕਿਹੋ ਜਿਹਾ ਰਸ ਹੈ ਤੇਰਾ? ਅੱਛਾ ਐਂ ਬਣਾਓ, ਦਰਖਤ ਨੂੰ ਵੇਖਦਾ ਰਸ ਆਉਂਦਾ, ਪੱਤਿਆਂ ਨੂੰ ਵੇਖਦਾ ਰਸ ਆਉਂਦਾ, ਪਸ਼ੂਆਂ ਨੂੰ ਵੇਖਦਾ ਰਸ ਆਉਂਦਾ, ਪੰਛੀਆਂ ਨੂੰ ਵੇਖਦਾ ਰਸ ਆਉਂਦਾ, ਅਸਮਾਨ ਨੂੰ ਵੇਖਦਾ ਰਸ ਆਉਂਦਾ। ਕੁਦਰਤ ਦੇ ਹਰ ਰੰਗ ਨੂੰ ਵੇਖ ਕੇ ਮੈਨੂੰ ਰਸ ਆਉਂਦਾ। ਹਰ ਰੰਗ ਤੇਰੇ ਮਾਈਂਡ ਨੇ ਹੀ ਬਣਾਇਆ, ਐਵੇਂ ਮੇਰੇ ਪੁੱਤ ਚੋਂ ਰਸ ਆਉਂਦਾ ਹੈ। ਇਦਾਂ ਹੀ ਹੁਣ ਹਰ ਚੀਜ਼ ਚੋਂ ਬਣਾ ਵੀ ਮੈਨੂੰ ਹਰ ਚੀਜ਼ ਚੋਂ ਰਸ ਆਉਂਦਾ। ਬਸ ਜਿੱਦਣ ਤੈਨੂੰ ਹਰ ਚੀਜ਼ ਚੋਂ ਰਸ ਆਉਣ ਲੱਗ ਗਿਆ, ਉਦਣ ਸਮਝ ਲੈ ਤੂੰ ਬ੍ਰਹਮ ਗਿਆਨੀ ਹੋ ਗਿਆ। ਸਭ ਨਾਨਕ ਬ੍ਰਹਮ ਪਸਾਰੋ। ਕਾਹਦਾ ਪਸਾਰਾ ਹੈ? ਬ੍ਰਹਮ ਦਾ। ਤੇ ਤੈਨੂੰ ਹਰ ਚੀਜ਼ 'ਚ ਵੇਖ ਕੇ ਸਵਾਦ ਆਉਣ ਲੱਗ ਜੇ। ਪਾਣੀ ਨੂੰ ਚੱਲਦਾ ਵੇਖੇ ਆਨੰਦ ਆ ਰਿਹਾ, ਪੋਤੇ ਨੂੰ ਵੇਖੇ ਆਨੰਦ ਆ ਰਿਹਾ, ਕਿਸੇ ਦਾ ਪੋਤਾ ਵੇਖੇ ਉਦੋਂ ਵੀ ਆਨੰਦ ਆ ਰਿਹਾ। ਜੇ ਤੈਨੂੰ ਪੋਤੇ ਨੂੰ ਵੇਖ ਕੇ ਆਨੰਦ ਆਉਂਦਾ ਫਿਰ ਤੇ ਮੋਹ ਹੈ, ਤੇ ਜੇ ਸਭ ਨੂੰ ਵੇਖ ਕੇ ਆਨੰਦ ਆਉਂਦਾ ਫਿਰ ਪ੍ਰੇਮ ਹੈ। ਪ੍ਰੇਮ ਤੇ ਮੋਹ ਦਾ ਹੀ ਫਰਕ ਹੈ। ਮੋਹ ਲਿਮਟ ਹੁੰਦੀ ਹੈ, ਪ੍ਰੇਮ ਲਿਮਟਲੈਸ ਹੁੰਦਾ। ਲਿਮਟਲੈਸ ਪ੍ਰੇਮ ਇਹਨੂੰ ਕਹਿੰਦੇ ਨੇ। ਆ ਬੰਦਾ ਪ੍ਰੇਮ ਦਾ ਭਰਿਆ ਹੋਇਆ, ਦੇਖੋ ਮਨ ਪ੍ਰੇਮ ਦਾ ਭਰਿਆ ਹੋਇਆ, ਅੱਖਾਂ ਪ੍ਰੇਮ ਦੀਆਂ ਭਰੀਆਂ ਹੋਈਆਂ। ਪੋਤੇ ਨੂੰ ਵੇਖਦਾ ਤਾਂ ਵੀ ਰਸ ਆਉਂਦਾ, ਪਿਆਰ ਆਉਂਦਾ ਪੋਤੇ ਦਾ। ਕਿਸੇ ਦਾ ਪੋਤਾ ਵੇਖਦਾ ਤਾਂ ਵੀ ਪਿਆਰ ਆਉਂਦਾ।
ਦਰਖਤ ਨੂੰ ਵੇਖਦਾ ਤਾਂ ਵੀ ਪ੍ਰੇਮ ਆਉਂਦਾ, ਪਸ਼ੂ ਨੂੰ ਵੇਖਦਾ, ਪੰਛੀ ਨੂੰ ਵੇਖਦਾ, ਉਹਨੂੰ ਸਾਰਿਆਂ ਦਾ ਪਿਆਰ ਆਉਂਦਾ। ਇਹਨੂੰ ਪ੍ਰੇਮ ਕਹਿੰਦੇ ਨੇ। ਆਪਣੇ ਮੋਹ ਨੂੰ ਪ੍ਰੇਮ ਬਣਾਓ। ਛੋਟਾ ਜਿਹਾ ਰੱਖੋਗੇ ਨਾ, ਜੇ ਬਹੁਤ ਛੋਟਾ ਜਿਹਾ, ਇਹ ਤੇ ਤੁਹਾਨੂੰ ਦੁੱਖ ਦੇਣਗੇ, ਛੱਡ ਜਾਣਗੇ, ਨਾਰਾਜ਼ ਕਰਨਗੇ। ਉਹਨੂੰ ਪਤਾ ਲੱਗ ਜਾਂਦਾ ਤੂੰ ਮੇਰੇ ਤੇ ਡਿਪੈਂਡ ਹੈ, ਤੈਨੂੰ ਦੁੱਖ ਨਹੀਂ ਦਊ, ਫਿਰ ਤੰਗ ਕਰੂ ਫਿਰ ਤੈਨੂੰ, ਉਹਨੂੰ ਪਤਾ ਮੇਰੇ ਤੇ ਡਿਪੈਂਡ ਹੈ ਤੂੰ। ਪਰ ਜੇ ਤੇਰਾ ਪਿਆਰ ਵਿਸ਼ਾਲ ਹੋਵੇ, ਸਰਬੱਗ ਨਾਲ ਪਿਆਰ, ਸਰਬੱਤਰ ਨਾਲ ਪਿਆਰ, ਸਾਰਿਆਂ ਨਾਲ, ਉਹਨੂੰ ਪਿਆਰ ਕਹਿੰਦੇ ਨੇ। ਰਸ ਲੈਣ ਵਾਲੀ ਨਿੱਕੀ ਜਿਹੀ ਚੀਜ਼ ਨਾ ਬਣਾਓ, ਹਰ ਚੀਜ਼ ਚੋਂ ਹੀ ਰਸ ਆਉਂਦਾ। ਧੀ ਚੋਂ, ਪੁੱਤ ਚੋਂ ਆਉਣਾ ਚਾਹੀਦਾ, ਪਰ ਕਿਸੇ ਦੇ ਪੁੱਤ ਚੋਂ ਵੀ ਆ ਜਾਂਦਾ। ਆਪਾਂ ਤਾਂ ਯਾਰ ਸੇਵਾ ਹੀ ਕਰਨੀ ਆ, ਆਪਣੇ ਦੀ ਨਹੀਂ ਕਰਾਂਗੇ, ਬਗਾਨੇ ਦੀ ਕਰ ਲਾਂਗੇ। ਆਪਣੇ ਵਾਲੇ ਦੀ ਫੀਸ ਨਹੀਂ ਭਰਦੇ, ਦੂਜੇ ਦੀ ਭਰ ਦਿੰਦੇ ਆ। ਮੈਨੂੰ ਖੁਸ਼ੀ ਹੁੰਦੀ ਹੈ ਪੋਤੇ ਦੀ ਸੇਵਾ ਕਰਕੇ, ਕਿਸੇ ਹੋਰ ਦੇ ਪੋਤੇ ਦੀ ਕਰਕੇ ਵੀ ਹੋ ਜਾਂਦੀ ਹੈ, ਚੰਗਾ ਲੱਗਦਾ। ਬਸ ਰਸ ਲੈਣਾ ਸਿੱਖ ਲਓ। ਤੂੰ ਇੱਕ ਥਾਂ ਤੇ ਖੜ ਗਿਆ ਬਸ ਵੀ ਮੈਂ ਆਹੀ ਆ ਮੈਨੂੰ ਰਸ ਦੇ ਸਕਦਾ, ਨਹੀਂ, ਤੈਨੂੰ ਹਰ ਚੀਜ਼ ਹੀ ਓਨਾ ਰਸ ਦੇਗੀ। ਪੋਤੇ ਚੋਂ ਜੋ ਤੈਨੂੰ ਰਿਫਲੈਕਸ਼ਨ ਹੁੰਦੀ ਹੈ ਨਾ ਪਿਆਰ ਦੀ, ਵੀ ਮੇਰਾ ਪੋਤਾ ਮੈਨੂੰ ਪਿਆਰ ਕਰਦਾ, ਇਹ ਰਿਫਲੈਕਸ਼ਨ ਤੈਨੂੰ ਸਾਰਿਆਂ ਚੋਂ ਹੋ ਸਕਦੀ ਹੈ। ਤੈਨੂੰ ਪਿਆਰ ਕਰਨਾ ਪੈਣਾ, ਤੈਨੂੰ ਹੋਰਾਂ ਚੋਂ ਵੀ ਰਿਫਲੈਕਸ਼ਨ ਮਿਲੇਗੀ ਆਪਣੀ। ਰਿਫਲੈਕਟ ਕਰਦਾ ਨਾ ਪਿਆਰ। ਹੁਣ ਪੋਤੇ ਚੋਂ ਤੈਨੂੰ ਬਹੁਤ ਨਜ਼ਾਰਾ ਆਉਂਦਾ ਵੇਖ ਕੇ। ਅਸਲ 'ਚ ਪੋਤਾ ਤੈਨੂੰ ਪਿਆਰ ਕਰਦਾ ਜਾਂ ਨਹੀਂ ਕਰਦਾ, ਤੈਨੂੰ ਆਪ ਨੂੰ ਹੀ ਤੇਰੇ ਪਿਆਰ ਦੀ ਰਿਫਲੈਕਸ਼ਨ ਮਿਲ ਰਹੀ ਹੈ। ਤੈਨੂੰ ਚੰਗਾ ਜਿਹਾ ਲੱਗੀ ਜਾਂਦਾ, ਨਜ਼ਾਰਾ ਜਿਹਾ ਆਈ ਜਾਂਦਾ। ਮੇਰਾ ਪੋਤਾ ਮੇਰੇ ਬਿਨਾਂ ਬਚਦਾ ਨਹੀਂ, ਮੇਰਾ ਪੋਤਾ ਤਾਂ ਮੇਰੀ ਜਾਨ ਹੈ। ਉਹ ਪੋਤਾ 20 ਸਾਲ ਦਾ ਹੋ ਗਿਆ, ਉਹਦੀ ਜਾਨ ਹੁਣ ਕੋਈ ਹੋਰ ਹੈ, ਉਹ ਹੋਰ ਨੂੰ ਜਾਨੂ ਜਾਨੂ ਕਰਦਾ ਰਹਿੰਦਾ। ਹੁਣ ਦਾਦਾ ਜਾਨੂ ਨਹੀਂ ਹੈ ਇੱਥੇ, ਹੁਣ ਹੋਰ ਹੈ ਕੋਈ। ਮੇਰੀ ਜਾਨ ਹੈ, ਤੂੰ ਸੋਚੀ ਜਾ। ਸੋਚਣ ਲੱਗਿਆਂ ਧਿਆਨ ਨਾਲ ਸੋਚੋ, ਤੇਰਾ ਪਿਆਰ ਤੇ ਲਿਮਟਲੈਸ ਹੋਵੇ, ਇਹਦੇ ਤੇ ਲਿਮਟ ਨਾ ਲਾਓ, ਇਹਨੂੰ ਛੋਟਾ ਨਾ ਕਰੋ, ਬਹੁਤ ਵੱਡਾ ਕਰੋ। ਵੱਡਾ ਦਿਲ ਹੋਵੇ, ਵੱਡਾ ਪਿਆਰ ਹੋਵੇ ਤੇਰੇ ਅੰਦਰ, ਜਿਹਨੂੰ ਵੇਖੇ, ਜਿੱਥੇ ਵੇਖੇ ਨਜ਼ਾਰਾ ਆਵੇ। ਮੈਂ ਪਿਆਰ ਕਰਦਾ, ਅੱਗੇ ਨਾ ਖਿਲਾਰ ਕੋਈ, ਸਭ ਨੂੰ, ਇੱਕ ਨੂੰ ਨਹੀਂ। ਜਦੋਂ ਤੂੰ ਕਹਿੰਦਾ ਮੈਂ ਇੱਕ ਨੂੰ ਕਰਦਾ, ਤਾਂ ਮਤਲਬ ਕਲੀਅਰ ਇਹ ਕਹਿ ਰਿਹਾ ਬਾਕੀਆਂ ਨੂੰ ਨਹੀਂ ਕਰਦਾ। ਕਹਿਣ ਦਾ ਮਤਲਬ ਇਹੀ ਹੈ ਮੈਂ ਉਹਨੂੰ ਪਿਆਰ ਕਰਦਾ। ਹੁਣ ਮੰਨ ਲਓ ਇੱਥੇ ਸਾਰਾ ਜਥਾ ਬੈਠਾ, ਮੈਂ ਕਹਿਦਾ ਵੀ ਆਹ ਗੁਰਪ੍ਰੀਤ ਸਿੰਘ ਹੈ, ਇਹਨੂੰ ਮੈਂ ਬਹੁਤ ਜ਼ਿਆਦਾ ਹੀ ਪਿਆਰ ਕਰਦਾ, ਤੇ ਇਹਦਾ ਮਤਲਬ ਫਿਰ ਬਾਕੀਆਂ ਨੂੰ ਮੈਂ ਨਹੀਂ ਕਰਦਾ। ਅਰਥ ਇਹੀ ਹੈ ਨਾ ਇਹਦਾ, ਬੋਲਣ ਦੀ ਲੋੜ ਨਹੀਂ, ਮਤਲਬ ਤੇ ਇਹਦਾ ਇਹੋ ਹੀ ਹੈ। ਇਸੇ ਤਰ੍ਹਾਂ ਤੁਹਾਨੂੰ ਇਹ ਕਹਿਣਾ ਪੈਣਾ ਵੀ ਮੈਂ ਪਿਆਰ ਕਰਦਾ, ਬਸ ਅੱਗੇ ਕੁਛ ਨਾ ਲਿਆਇਓ, ਜੋ ਮੇਰੇ ਸਾਹਮਣੇ ਆਉਂਦਾ ਮੈਂ ਉਹਨੂੰ ਪਿਆਰ ਕਰਦਾ। ਮੇਰੀ ਅੱਖ ਵਿੱਚ ਮੇਰੇ ਪੋਤੇ ਲਈ, ਪੁੱਤ ਲਈ ਪਿਆਰ ਨਹੀਂ, ਹਰੇਕ ਲਈ ਪਿਆਰ। ਕਮਾਲ ਦੀ ਗੱਲ ਹੈ, ਰਿਫਲੈਕਟ ਵੇਖਿਓ ਹੁੰਦਾ। ਕਿਸੇ ਦਿਨ ਤਜਰਬਾ ਕਰਿਓ, ਹਰੇਕ ਦਰਖਤ ਨੂੰ, ਹਰੇਕ ਦਰਖਤ ਨੂੰ ਕਹੋ ਮੈਨੂੰ ਵੀ ਪਿਆਰ ਕਰਦਾ, ਮੈਂ ਦਰਖਤ ਨੂੰ ਵੀ ਪਿਆਰ ਕਰਦਾ, ਮੈਨੂੰ ਵੀ ਪਿਆਰ ਕਰਦਾ, ਮੈਂ ਚੰਦਰਮਾ ਨੂੰ ਵੀ ਬਹੁਤ ਪਿਆਰ ਕਰਦਾ। ਬੋਲੀ ਜਾਇਓ, ਸੂਰਜ ਨੂੰ ਵੀ ਕਰਦਾ, ਅੰਦਰ ਹੀ ਬੋਲੀ ਜਾ। ਘਰੇ ਘਰੇ ਪਹੁੰਚਦਿਆਂ ਤੱਕ ਤੈਨੂੰ ਪਤਾ ਕੀ ਲੱਗੂ? ਜਿੰਨੇ ਰਾਹ ਦੇ ਦਰਖਤ ਸੀ ਸਾਰੇ ਹੀ ਮੈਨੂੰ ਪਿਆਰ ਕਰਦੇ ਸੀ, ਸੂਰਜ ਵੀ ਮੈਨੂੰ ਪਿਆਰ, ਕਿਉਂਕਿ ਅਸਲ 'ਚ ਤੂੰ ਕਰ ਰਿਹਾ ਸੀ, ਤੈਨੂੰ ਲੱਗਦਾ ਸੀ ਕਿ ਉਹ ਵੀ ਮੈਨੂੰ ਕਰਦੇ ਆ। ਕਈ ਵਾਰੀ ਨਾ ਤੁਹਾਨੂੰ ਹੀ ਲੱਗਦਾ ਹੁੰਦਾ ਮੈਨੂੰ ਪਿਆਰ ਕਰਦਾ, ਅਗਲਾ ਨਹੀਂ ਕਰਦਾ ਹੁੰਦਾ। ਤੁਹਾਨੂੰ ਲੱਗੀ ਜਾਂਦਾ ਹੁੰਦਾ ਮੈਨੂੰ ਬਹੁਤ ਪਿਆਰ ਕਰਦਾ, ਮੈਨੂੰ ਬਹੁਤ ਪਿਆਰ ਕਰਦਾ, ਪਰ ਕਰਦਾ ਨਹੀਂ ਹੁੰਦਾ। ਉਹ ਤੁਹਾਨੂੰ ਹੀ ਹੌਸਲਾ ਜਿਹਾ ਮਿਲਿਆ ਹੁੰਦਾ ਆਪਣੇ ਅੰਦਰ ਹੀ। ਤੁਸੀਂ ਅੰਦਰ ਇੱਕ ਸੰਸਾਰ ਬਣਾ ਕੇ ਬੈਠੇ ਹੁੰਨੇ ਆ, ਪਰ ਜੇ ਬਣਾਉਣਾ ਹੀ ਹੈ, ਜੇ ਤੂੰ ਸੰਸਾਰ ਹੀ ਬਣਾ ਕੇ ਬੈਠਾ ਵੀ ਮੈਨੂੰ ਮੇਰਾ ਪੋਤਾ ਬਹੁਤ ਪਿਆਰ ਕਰਦਾ, ਕਰਦਾ ਹੈ ਨਹੀਂ ਸੀ, ਤੂੰ ਆਪ ਹੀ ਬਣਾ ਕੇ ਬੈਠਾ ਸੀ, ਫਿਰ ਤੂੰ ਵੱਡਾ ਸਾਰਾ ਬਣਾ ਲੈ ਖਾਂ, ਛੋਟਾ ਜਿਹਾ ਕਿਉਂ ਬਣਾ ਕੇ ਬੈਠਾ? ਪੋਤਾ ਹੀ ਕਰਦਾ, ਪੋਤੀ ਕਰਦੀ ਹੈ, ਤੂੰ ਕਹੇ ਹਰੇਕ ਦਰਖਤ ਕਰਦਾ। ਨਾਲੇ ਸੱਚੀ ਦੱਸਾਂ, ਪੋਤਾ ਕੁਝ ਦੇਵੇ ਨਾ ਦੇਵੇ, ਵਿਹੜੇ 'ਚ ਲੱਗਿਆ ਦਰਖਤ ਤੇ ਆਕਸੀਜਨ ਤੈਨੂੰ ਦੇ ਹੀ ਰਿਹਾ, ਜਾਨ ਹੈ ਤੇਰੀ ਆਕਸੀਜਨ। ਦੱਸੋ, ਸਾਰੇ ਦਰਖਤ ਆਕਸੀਜਨ ਦੇਣੋਂ ਹਟ ਜਾਣ, ਬਚ ਜਾਂਗੇ ਆਪਾਂ? ਬੋਲੋ ਜੀ। ਤੇ ਪੋਤਾ ਪਿਆਰ ਕਰਨ ਨੂੰ ਹਟ ਜੇ, ਫਿਰ ਜਿਉਂਦੇ ਰਵਾਂਗੇ ਕਿ ਬਚ ਜਾਂਗੇ? ਬਚ ਜਾਂਗੇ। ਚਲੋ ਛੱਡੋ, ਸੂਰਜ ਰੋਸ਼ਨੀ ਦੇਣੋਂ ਹਟ ਜੇ, ਕੱਲ ਚੜੇ ਨਾ, ਬਚ ਜਾਂਗੇ? ਫਿਰ ਉਹ ਤਾਂ ਪਿਆਰ ਕਰਦਾ ਹੈ, ਤੈਨੂੰ ਭੁਲੇਖਾ ਕਿਵੇਂ ਪੈ ਗਿਆ? ਤੂੰ ਮੋਹ 'ਚ ਫਸ ਗਿਆ, ਤੂੰ ਪਿਆਰ 'ਚ ਫਸ, ਪ੍ਰੇਮ ਕਰਨਾ ਸਿੱਖ। ਡੱਬੀ 'ਚ ਕਿਉਂ ਬੰਦ ਹੋ ਚੱਲਿਆ ਯਾਰ? ਵੱਡਾ ਬਣਾ ਇਹਨੂੰ, ਖੋਲ। ਛੋਟੇ ਲੋਕਾਂ ਦੀ ਛੋਟੀਆਂ ਗੱਲਾਂ, ਛੋਟੇ ਲੋਕਾਂ ਦੀਆਂ ਛੋਟੀਆਂ ਗੱਲਾਂ, ਛੋਟੇ ਲੋਕਾਂ ਦੇ ਛੋਟੇ ਕੰਮ, ਛੋਟੇ ਲੋਕਾਂ ਦੇ ਛੋਟੇ ਛੋਟੇ ਪ੍ਰੇਮ ਮੋਹ ਨਾ, ਵੱਡਾ ਬਣ। ਛੱਪਰੀ 'ਚ ਰਹਿ ਕੇ ਵੀ ਵੱਡਾ ਪਿਆਰ ਕਰ, ਛੋਟਾ ਜਿਹਾ ਹੋ ਕੇ ਵੀ ਵੱਡਾ ਪਿਆਰ ਕਰ। ਵੱਡਾ ਬੰਦਾ ਇਹਦੇ ਨਾਲ ਹੁੰਦਾ ਹੈ।
ਕਈਆਂ ਨੂੰ ਗਰੀਬਾਂ ਦੇ ਦਿਲ ਵੱਡੇ ਹੁੰਦੇ, ਕਈਆਂ ਦੇ ਇਸ ਤਰ੍ਹਾਂ ਕਈਆਂ ਦੇ ਕੋਲ ਪਿਆਰ ਬਹੁਤ ਹੁੰਦਾ, ਹਰੇਕ ਲਈ ਹੁੰਦਾ। ਰਿਸ਼ਤੇਦਾਰ ਜਿਹੜਾ ਆ ਜੇ, ਉਹ ਬੜਾ ਪਿਆਰ ਮਿਲਿਆ ਮੈਨੂੰ ਇੱਥੋਂ। ਉਹਦਾ ਦੋਸਤ ਆ ਗਿਆ ਨਾਲ, ਉਹ ਕਹਿੰਦਾ ਯਾਰ ਮੈਨੂੰ ਵੀ ਬਹੁਤ ਪਿਆਰ ਮਿਲਿਆ, ਭੂਆ ਤੇ ਤੇਰੀ ਸੀ ਪਰ ਪਿਆਰ ਮੈਨੂੰ ਵੀ ਬਹੁਤ ਕਰਦੀ। ਫਿਰ ਕੋਈ ਹੋਰ ਫਰੈਂਡ ਆ ਗਿਆ, ਕਹਿੰਦਾ ਯਾਰ ਮੈਨੂੰ ਵੀ ਉੱਥੋਂ ਬਹੁਤ ਪਿਆਰ ਮਿਲਿਆ। ਜਗਪਾਲ ਜੀ, ਬਾਊ ਜੀ ਤੋਂ ਹਰੇਕ ਨੂੰ ਪਿਆਰ ਮਿਲਦਾ ਸੀ ਕਿ ਨਹੀਂ? ਹਰ ਇੱਕ ਨੂੰ ਮਿਲਦਾ ਸੀ, ਜਿਹੜਾ ਮਰਜ਼ੀ ਆ ਜੇ, ਲਿਮਟਲੈਸ। ਮੈਂ ਪਿਆਰ ਕਰਦਾ, ਅੱਗੇ ਨਾ ਖਿਲਾਰੋ ਕਿਸੇ ਨੂੰ, ਅੱਗੇ ਨਾ ਖਿਲਾਰੋ, ਬਸ ਮੈਂ ਪਿਆਰ ਕਰਦਾ, ਅੱਗੇ ਨਾ ਖਿਲਾਰੋ। ਵੇਖੋ ਸੂਰਜ ਕਹਿੰਦਾ ਮੈਂ ਰੌਸ਼ਨੀ ਦਿੰਦਾ, ਕਿਹਨੂੰ? ਨੋ। ਦਰਖਤ ਕਹਿੰਦਾ ਮੈਂ ਆਕਸੀਜਨ ਦਿੰਦਾ, ਜਿਹੜਾ ਮੈਨੂੰ ਪਾਣੀ ਪਾਉਂਦਾ ਉਹਨੂੰ? ਨਹੀਂ ਨਹੀਂ ਨਹੀਂ, ਗੁਆਂਢੀਆਂ ਨੂੰ ਵੀ ਬਸ ਮੈਂ ਤਾਂ ਉੱਪਰ ਨੂੰ ਛੱਡ ਦੇਣਾ ਜਿੱਥੇ ਮਰਜ਼ੀ ਪਹੁੰਚ ਜੇ। ਇਦਾਂ ਹੀ ਅਸੀਂ ਕਹੋ ਅਸੀਂ ਪਿਆਰ ਦਿੰਨੇ ਆ ਹਰੇਕ ਨੂੰ, ਅੱਗੇ ਨਾ ਖਿਲਾਰੋ ਕਿਸੇ ਨੂੰ, ਜੇ ਨਜ਼ਾਰਾ ਲੈਣਾ ਜ਼ਿੰਦਗੀ ਦਾ। ਇਹ ਜਿਹੜਾ ਨੁਕਤਾ ਮੈਂ ਤੁਹਾਨੂੰ ਦੱਸ ਰਿਹਾ ਨਾ ਵੀਰੋ, ਇਹ ਐਵੇਂ ਹੀ ਨਹੀਂ ਹੈ, ਇਹ ਪ੍ਰੈਕਟਿਸ ਕਰਨ ਦੀ ਲੋੜ ਹੈ ਇਹਦੀ। ਇਹਨੂੰ ਬਹੁਤ ਕਮਾਉਣਾ ਪੈਂਦਾ, ਇਹਦੀ ਬੜੀ ਪ੍ਰੈਕਟਿਸ ਕਰਨੀ ਪੈਂਦੀ, ਫਿਰ ਪੱਕਦਾ। ਗੱਲਾਂ ਨਾਲ ਤਾਂ ਇੱਥੇ ਹੀ ਤੁਸੀਂ ਕਹਿ ਰਹੇ ਵੀ ਆਹਾ ਹਾ, ਇੱਥੋਂ ਬਾਹਰ ਉੱਠੋ, ਉਹ ਉੱਥੇ ਕੋਈ ਮਾੜਾ ਜਿਹਾ ਕੋਈ ਤੇ ਕੂਹਣੀ ਮਾਰਤੀ ਨਾ ਕਿਸੇ ਨੇ, ਫਿਰ ਵੇਖੀ ਪਿਆਰ ਨਿਕਲਦਾ ਤੇਰੇ ਅੰਦਰੋਂ। ਉਹ ਅੰਨ੍ਹਾ ਹੋਇਆ ਸਿੱਧਾ ਹੋ ਕੇ ਤੁਰ ਪਿਆ, ਕਿਉਂ ਖੁਰ ਵੱਢੇ ਨੇ, ਐਂ ਬੋਲਣਾ ਤਾਂ ਐਂ ਬੋਲਦੇ ਨੇ ਅਸੀਂ। ਮੈਂ ਮਿੱਠਾ ਬੋਲਦਾ ਹਰੇਕ ਨਾਲ, ਮੈਂ ਪਿਆਰ ਕਰਦਾ ਸਭ ਨੂੰ। ਨਾਂ ਨਾ ਦੇ ਉੱਥੇ ਕੋਈ, ਸਭ ਨੂੰ ਕਹਿ, ਅੱਗੇ ਨਾਮ ਨਾ ਦੇ, ਪੋਤੇ ਦਾ, ਪੋਤੀ ਦਾ, ਪੁੱਤ ਦਾ, ਸਭ ਨੂੰ ਕਹਿ, ਸਭ ਨੂੰ। ਜੋ ਦਿਸੈ ਸੋ ਤੇਰਾ ਰੂਪ। ਇਹ ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਹੁੰਦੀ ਹੈ। ਦੁਨੀਆ ਦੀ ਦ੍ਰਿਸ਼ਟੀ, ਦੁਨਿਆਵੀ ਦ੍ਰਿਸ਼ਟੀ ਵਿੱਚ ਜੋ ਮੇਰਾ ਰਿਸ਼ਤੇਦਾਰ ਹੈ, ਮੇਰਾ ਪਰਿਵਾਰ ਹੈ, ਬਸ। ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਵਿੱਚ ਸਾਰਿਆਂ 'ਚ ਬ੍ਰਹਮ ਹੈ, ਮੈਨੂੰ ਸਾਰਿਆਂ 'ਚੋਂ ਫੀਲ ਹੁੰਦਾ, ਮੈਨੂੰ ਤੂੰ ਦਿਸਦਾ ਹੈ। ਗੁਰ ਹੈ ਦਿਖਾਇਓ ਲੋਇਣਾ, ਇਤ ਹੈ ਉਤ ਹੈ ਘਟ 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 ਘਟ, ਤੂੰ ਹੀ ਤੂੰ ਹੀ ਮੋਹਿਨਾ। ਮੈਂ ਗੁਰੂ ਨਾਨਕ ਨੂੰ ਇੰਨਾ ਪਿਆਰ ਕਰਦਾ, ਮੈਨੂੰ ਹਰੇਕ ਚੋਂ ਗੁਰੂ ਨਾਨਕ ਦਿਸਦਾ, ਮੈਨੂੰ ਕਲਗੀਆਂ ਵਾਲਾ ਹਰੇਕ ਚੋਂ ਦਿਸਦਾ, ਮੈਨੂੰ ਰੱਬ ਸਾਰਿਆਂ ਚੋਂ ਹੀ ਦਿਸਦਾ। ਪਿਆਰ ਨੂੰ ਵੱਡਾ ਕਰੋ।
ਲਿਮਟਲੈਸ ਕਰ ਦਿਓ। ਅੱਜ ਤੋਂ ਬਾਅਦ ਕੀ ਕਹਿਣਾ? ਮੈਂ ਪਿਆਰ ਕਰਦਾ। ਸੂਰਜ ਕਹਿੰਦਾ ਮੈਂ ਰੋਸ਼ਨੀ ਦੇਣਾ, ਜਿਹੜਾ ਮਰਜ਼ੀ ਲੈ ਲੈ। ਹੁਣ ਆਪਾਂ ਪਤਾ ਕੀ ਕਹੀਏ? ਮੈਂ ਪਿਆਰ ਕਰਦਾ, ਜਿਹੜਾ ਮਰਜ਼ੀ ਮੇਰੇ ਕਲਾਵੇ 'ਚ ਆਏਗਾ, ਨੇੜੇ ਆਏਗਾ, ਉਹ ਪਿਆਰ ਲਏਗਾ। ਸੂਰਜ ਦੇ ਸਾਹਮਣੇ ਜਿਹੜਾ ਜਾਏਗਾ ਰੋਸ਼ਨੀ ਲਏਗਾ। ਸੂਰਜ ਨਹੀਂ ਉੱਥੇ ਕਹਿੰਦਾ ਵੀ ਮੈਂ ਤੈਨੂੰ ਰੋਸ਼ਨੀ ਨਹੀਂ ਦੇਣੀ। ਕਹਿੰਦੇ ਤੂੰ ਬਾਹਰ ਆ ਜਾ, ਮੇਰੇ ਸਾਹਮਣੇ ਆ ਜਾ, ਕਮਰੇ ਚੋਂ ਨਿਕਲ, ਮੈਂ ਤੈਨੂੰ ਰੋਸ਼ਨੀ ਦਊਂ। ਮੀਂਹ ਕਹਿੰਦਾ ਮੈਂ ਪੈਣਾ, ਛੱਪੜ ਤੇ ਵੀ ਪੈਣਾ, ਸਮੁੰਦਰ ਤੇ ਵੀ ਪੈਣਾ, ਮੈਂ ਪੈਣਾ। ਬੱਦਲ ਨੇ ਵਰਖਾ ਕਰ ਦੇਣੀ ਹੈ ਮਹਿਲ ਤੇ ਵੀ, ਗਰੀਬ ਦੀ ਛੱਪੜੀ ਤੇ ਵੀ। ਉਹਦਾ ਲਿਮਟਲੈਸ ਹੈ। ਤੇ ਜਿੱਦਣ ਤੁਸੀਂ ਰੱਬ ਸੂਰਜ ਵਾਂਗੂ ਲੱਗ ਪਏ ਨਾ ਕਰਨ, ਬੱਦਲ ਵਾਂਗੂ ਕਰਨ ਲੱਗ ਪਏ, ਦਰਖਤ ਵਾਂਗੂ ਕਰਨ ਲੱਗ ਪਏ, ਉਦਣ ਤੁਸੀਂ ਨੇਚਰ ਵਰਗੀ ਜਿੱਦਣ ਨੇਚਰ ਬਣਾ ਲਈ, ਨੇਚਰ ਵਰਗੀ ਨੇਚਰ ਬਣਾ ਲਈ, ਉਦਣ ਤੁਸੀਂ ਰੱਬ ਬਣ ਜਾਂਦੇ ਹੋ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇ। ਕਹਿੰਦੇ ਫਰਕ ਨਾ ਸਮਝੋ, ਰੱਬ ਹੀ ਨੇ। ਲਿਮਟਲੈਸ ਪਿਆਰ ਕਰਨ ਵਾਲੇ ਵਿੱਚ ਤੇ ਲਿਮਟਲੈਸ ਰੋਸ਼ਨੀ ਦੇਣ ਵਾਲੇ ਸੂਰਜ ਵਿੱਚ ਕੋਈ ਫਰਕ ਨਹੀਂ। ਇਹ ਦੋਵੇਂ ਉਹ ਨੇ ਜਿਹੜੇ ਅਨਕੰਡੀਸ਼ਨਲ ਲਵ ਕਰਦੇ ਨੇ, ਡਿਮਾਂਡ ਵੀ ਨਹੀਂ ਕੋਈ ਰੱਖਦੇ, ਵਾਪਸ ਵੀ ਨਹੀਂ ਇੱਛਾ ਰੱਖਦੇ ਵੀ ਰਿਟਰਨ ਵੀ ਹੋਵੇ, ਮੋੜ ਵੀ ਤੂੰ, ਇਦਾਂ ਦੇ ਨੇ। ਬੜਾ ਕਮਾਲ ਦਾ ਨੁਕਤਾ, ਇਹਨੂੰ ਸਮਝੋ, ਇਹਨੂੰ ਫੇਰ ਸੁਣਿਓ, ਇਹਦੇ ਤੇ ਵਰਕ ਕਰਿਓ। ਆਪਣੇ ਪਿਆਰ ਨੂੰ ਡੱਬੀਆਂ 'ਚ ਬੰਦ ਨਾ ਕਰੋ। ਐਡਾ ਛੋਟਾ ਨਹੀਂ, ਤੇਰੇ ਪੋਤੇ ਲਈ ਹੈ ਬਸ, ਤੇਰੀ ਪੋਤੀ ਲਈ ਹੈ, ਤੇਰੇ ਪੁੱਤ ਲਈ ਹੈ, ਨਾ ਨਾ, ਸਭ ਲਈ ਹੈ। ਤੇ ਮੁੱਕਦਾ ਨਹੀਂ ਵੀਰੋ, ਪਿਆਰ ਵੀ ਕਿਤੇ ਮੁੱਕਦਾ। ਇਹ ਇੰਨਾ ਕੁ ਹੁੰਦਾ ਵੀ ਇਦੂੰ ਬਾਅਦ ਮੁੱਕ ਜਾਂਦਾ। ਨਾ ਨਾ, ਇਹ ਮੁੱਕਦਾ ਨਹੀਂ, ਇਹ ਤੇ ਚਸ਼ਮਾ ਹੈ। ਜਿੰਨਾ ਤੂੰ ਕੱਢੀ ਜਾਣਾ ਇਹਨੇ ਹੋਰ ਆ ਜਾਣਾ। ਤੂੰ ਅੱਜ ਗੁਆਂਢੀ ਦੇ ਬੱਚੇ ਨੂੰ ਪਿਆਰ ਕਰ ਅੰਦਰੋਂ, ਕੱਲ ਨੂੰ ਦੂਜੇ ਗੁਆਂਢੀ ਵਾਰੀ ਹੋਰ ਆ ਜਾਣਾ, ਉਹਦੇ ਦੋਸਤ ਲਈ ਹੋਰ ਆ ਜਾਣਾ। 100 ਬੰਦਾ ਮਿਲੇਗਾ 100 ਲਈ ਆ ਜਾਣਾ, 1000 ਮਿਲੇਗਾ 1000 ਲਈ ਆ ਜਾਣਾ, ਲੱਖ ਬੰਦਾ ਤੇਰੀ ਜ਼ਿੰਦਗੀ 'ਚ ਆ ਗਿਆ, ਤੇਰੇ ਲਈ ਤੇਰੇ ਕੋਲ ਲੱਖ ਜੋਗਾ ਵੀ ਆ ਜਾਣਾ। ਤੇ ਇੱਕ ਗੱਲ ਹੋਰ ਸਮਝ ਲਓ, ਨਫ਼ਰਤ ਕਰ ਗੁਆਂਢੀ ਨਾਲ ਆ ਜਾਣੀ, ਹੋਰ ਕਰ ਹੋਰ ਆ ਜਾਣੀ, ਹੋਰ ਕਰ ਹੋਰ ਆ ਜਾਣੀ। ਇਹ ਵੀ ਨਹੀਂ ਮੁੱਕਦੀ, ਨਾ ਨਫ਼ਰਤ ਮੁੱਕੇ, ਨਾ ਗੁੱਸਾ ਮੁੱਕੇ ਤੇ ਨਾ ਹੀ ਪਿਆਰ ਮੁੱਕੇ, ਮੁੱਕਦਾ ਨਹੀਂ।
ਸਮਝ ਆਈ? ਇਹਦੇ 'ਚ ਕੀ ਕਹਿੰਦੇ ਨੇ? ਉਪਜੀ ਪ੍ਰੀਤ ਪ੍ਰੇਮ ਰਸ ਚਾਉ। ਮੇਰੇ ਅੰਦਰ ਪ੍ਰੇਮ ਪੈਦਾ ਹੋ ਗਿਆ, ਆਪੇ ਚਸ਼ਮਾ ਫੁੱਟ ਪਿਆ। ਜਿਵੇਂ ਧਰਤੀ ਚੋਂ ਚਸ਼ਮਾ ਫੁੱਟ ਪੈਂਦਾ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਮੇਰੇ ਅੰਦਰ ਨਾ ਪ੍ਰੀਤ ਦਾ, ਪ੍ਰੇਮ ਦਾ, ਰਸ ਦਾ ਚਸ਼ਮਾ ਫੁੱਟ ਗਿਆ। ਪ੍ਰੀਤ ਤੇ ਪ੍ਰੇਮ ਜਿੱਥੇ ਉੱਥੇ ਰਸ ਤੇ ਹੋਣਾ ਹੀ ਹੋਣਾ। ਹੁਣ ਸਾਰਿਆਂ ਲਈ ਪ੍ਰੀਤ ਪ੍ਰੇਮ ਸਾਡੇ ਮਨ 'ਚ ਹੈ ਤੇ ਰਸ ਤੇ ਸਾਡੇ 'ਚ ਹੋਣਾ ਹੀ ਹੋਣਾ। ਫਿਰ ਜਦੋਂ ਪਿਆਰ ਵਾਲਾ ਬੰਦਾ ਕਿਸੇ ਨੂੰ ਪਿਆਰ ਕਰਦਾ, ਉਹਨੂੰ ਵੀ ਰਸ ਦਿੰਦਾ ਤੇ ਆਪਣੇ ਆਪ ਨੂੰ ਵੀ ਰਸ ਤੇ ਮਿਲਦਾ ਹੀ ਹੈ ਨਾ। ਕਿਉਂ ਜੀ? ਰਸ ਤੇ ਫਿਰ ਆਪ ਨੂੰ ਵੀ ਮਿਲੂ। ਤੇ ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਠੀਕ ਹੈ, ਮਨ ਤਨ ਅੰਤਰ ਇਹੀ ਸੁਆਉ। ਹੁਣ ਮੇਰੀ ਜਿਹੜਾ ਸਵਾਰਥ ਹੈ, ਮੇਰਾ ਸੁਆਓ, ਸਵਾਰਥ, ਇੱਛਾ, ਮੇਰੇ ਮਨ ਤੇ ਤਨ ਵਿੱਚ ਬਸ ਹੁਣ ਇਹੀ ਇੱਛਾ ਵੀ ਮੇਰੇ ਅੰਦਰ ਪ੍ਰੇਮ ਪੈਦਾ ਹੋਵੇ, ਪ੍ਰੀਤ ਪੈਦਾ ਹੋਵੇ, ਚਾਓ ਪੈਦਾ ਹੋਵੇ, ਰਸ ਬਣਿਆ ਰਵੇ। ਉਪਜੀ ਪ੍ਰੀਤ ਪ੍ਰੇਮ ਰਸ ਚਾਓ, ਮਨ ਤਨ ਅੰਤਰ ਇਹੀ ਸਵਾਓ। ਮੇਰੇ ਅੰਦਰ ਸਵਾਰਥ ਹੈ ਵੀ ਹੁਣੇ ਪੈਦਾ ਹੋਵੇ ਮੇਰੇ ਅੰਦਰ। ਹੁਣ ਮੈਂ ਜਿੱਧਰ ਵੇਖਾਂ ਨੇਤਰੋਂ ਪੇਖ ਦਰਸ਼ ਸੁਖ ਹੋਏ, ਜਿੱਧਰ ਜਿੱਧਰ ਵੇਖਾਂ ਮੈਨੂੰ ਤੇਰਾ ਦਰਸ਼ਨ ਹੋਵੇ। ਦਰਖਤ ਚੋਂ ਵੀ, ਪਾਣੀ ਚੋਂ ਵੀ, ਹਵਾ ਚੋਂ ਵੀ, ਮਨੁੱਖ ਚੋਂ, ਹਰ ਚੀਜ਼ ਚੋਂ। ਮਨ ਬਿਗਸੈ ਸਾਧ ਚਰਨ ਧੋਏ। ਮਨ ਨਾ ਨਿਹਾਲ ਹੋਵੇ ਸਾਧੂਆਂ ਦੇ ਚਰਨ ਧੋ ਧੋ ਕੇ। ਸਾਧੂਆਂ ਦੇ ਚਰਨ ਧੋਣ ਦਾ ਮਤਲਬ ਹੈ ਗੁਰਮੁਖਾਂ ਦੀ ਸੰਗਤ ਕਰਕੇ ਮੇਰਾ ਮਨ ਵੀ ਨਿਹਾਲ ਹੋਵੇ। ਜੁੜੇ ਹੋਏ ਬੰਦਿਆਂ ਦੀ ਸੰਗਤ ਕਰਾਂ, ਮੈਂ ਨੇੜੇ ਹੋਵਾਂ, ਸੰਗਤ ਕਰਾਂ, ਸੁਣਾਂ, ਸਮਝਾਂ, ਉਹਨਾਂ ਦੀ ਚਾਕਰੀ ਕਰਕੇ ਵੀ ਗੁਣ ਲਵਾਂ। ਗੁਣ ਲੈਣਾ ਡਰਾਈਵਰੀ ਵੀ ਨਹੀਂ ਬਿਨਾਂ ਚਾਕਰੀ ਤੋਂ ਮਿਲਦੀ, ਕੁਝ ਗੁਣ ਲੈਣ ਲਈ ਕੁਝ ਕਰਨਾ ਪੈਂਦਾ। ਮੈਂ ਉਹਨਾਂ ਦੀ ਸੇਵਾ ਕਰਾਂ, ਮੈਨੂੰ ਕੋਈ ਗੁਣ ਮਿਲ ਜਾਏ। ਭਗਤ ਜਨਾਂ ਕੇ ਮਨ ਤਨ ਰੰਗ, ਜਿਹੜੇ ਭਗਤ ਜਨ ਨੇ ਉਹਨਾਂ ਦਾ ਮਨ ਤੇ ਤਨ ਰੰਗਿਆ ਹੋਇਆ ਹੁੰਦਾ ਹੈ। ਬਿਰਲਾ ਕੋਊ ਪਾਵੈ ਸੰਗ, ਕੋਈ ਵਿਰਲਾ ਉਹਨਾਂ ਦੀ ਸੰਗਤ ਮਾਣਦਾ, ਸੰਗ ਪ੍ਰਾਪਤ ਕਰਦਾ ਕੋਈ ਵਿਰਲਾ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ, ਏਕ ਬਸਤ ਦੀਜੈ ਕਰ ਮਇਆ, ਹੇ ਪ੍ਰਮਾਤਮਾ ਮੇਰੇ ਤੇ ਕਿਰਪਾ ਕਰਕੇ ਇੱਕ ਬਖਸ਼ਿਸ਼ ਕਰ ਦੇ।
ਗੁਰ ਪ੍ਰਸਾਦ ਨਾਮ ਜਪ ਲਿਆ, ਤੇਰੇ ਨਾਮ ਨੂੰ, ਤੇਰੇ ਨਿਯਮਾਂ ਨੂੰ ਮੈਂ ਗੁਰੂ ਦੀ ਕਿਰਪਾ ਨਾਲ ਸਮਝ ਸਕਾਂ, ਲੈ ਲਵਾਂ, ਪ੍ਰਾਪਤ ਕਰ ਲਵਾਂ, ਤਾਂ ਕੀ ਉਪਮਾ ਕਹੀ ਨਾ ਜਾਏ। ਉਹਦੀ ਉਪਮਾ ਕਹੀ ਨਹੀਂ ਜਾ ਸਕਦੀ। ਨਾਨਕ ਰਹਿਆ ਸਰਬ ਸਮਾਏ, ਜਿਹੜਾ ਸਾਰਿਆਂ 'ਚ ਸਮਾਇਆ ਹੋਇਆ, ਰੁੱਖਾਂ 'ਚ ਵੀ, ਮਨੁੱਖਾਂ 'ਚ ਵੀ, ਪਾਣੀ 'ਚ ਵੀ, ਅੱਗ 'ਚ ਵੀ, ਸਾਰੇ ਥਾਵਾਂ ਤੇ ਜਿਹੜਾ ਸਮਾਇਆ ਹੋਇਆ। ਚਲੋ ਬੇਨਤੀ ਹੈ, ਆਪਣੇ ਪਿਆਰ ਨੂੰ ਡੱਬੀਆਂ 'ਚ ਬੰਦ ਨਾ ਕਰੋ, ਵੱਡਾ ਕਰੋ, ਲਿਮਟਲੈਸ। ਠੀਕ ਹੈ ਜੀ ਗੱਲ? ਸਭ ਨੂੰ ਆਨੰਦ ਚ ਰਹੋਗੇ, ਫਿਰ ਖੁਸ਼ ਖੁਸ਼ ਰਹੋਗੇ, ਖਿੜੇ ਖਿੜੇ ਰਹੋਗੇ।